ਸਤਿ ਸ੍ਰੀ ਅਕਾਲ ਦੋਸਤੋ, ਮੈਂ Gursewak Singh। ਅੱਜ ਮੇਰੇ ਆਪਣੇ ਪਿੰਡ ਗੁਰੂਸਰ ਅਸੀਂ ਪਹੁੰਚੇ ਹਾਂ ਬਾਈ ਜਸਵਿੰਦਰ ਕੋਲੇ। ਹੋਰ ਬਾਈ ਜਸਵਿੰਦਰ, ਸਤਿ ਸ੍ਰੀ ਅਕਾਲ ਬਾਈ।
ਵਧੀਆ ਵਧੀਆ।
ਬਾਈ ਜਸਵਿੰਦਰ ਖੇਤੀਬਾੜੀ ਦਾ ਕੰਮ ਕਰਦੇ ਆ ਜੀ, ਤੇ ਖੇਤੀਬਾੜੀ ਦੇ ਨਾਲ ਇਹ ਖੇਤੀਬਾੜੀ ਸੰਦਾਂ ਦਾ ਵਪਾਰ ਦਾ ਕੰਮ ਵੀ ਕਰਦੇ ਆ। ਜੇਕਰ ਕਿਸੇ ਨੇ ਕੋਈ ਸੰਦ ਲੈਣਾ ਹੋਵੇ ਇਹਨਾਂ ਤੋਂ, ਉਹ ਵੀ ਲੈ ਸਕਦਾ ਹੈ। ਜੇ ਕਿਸੇ ਨੇ ਵੇਚਣਾ ਹੋਵੇ ਤਾਂ ਉਹ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਤਾਂ ਦੇਖਦੇ ਆ ਬਾਈ ਕੋਲੇ ਕੀ ਕੀ ਸੰਦ ਹੈ। ਆਜੋ ਇੱਕ ਝਾਤੀ ਮਾਰ ਲਈਏ। ਹਾਂਜੀ, ਹੋਰ ਬਾਈ ਜਸਵਿੰਦਰ ਠੀਕ ਆ?
ਵਧੀਆ ਵਧੀਆ ਜੀ।
ਹਾਂ ਬਾਈ, ਪਹਿਲਾਂ ਆਹ ਮਸ਼ੀਨ ਚੌਦਾਂ ਮਾਡਲ ਹੈ ਜੀ, ਟਰੈਕਟਰ ਵਾਲੀ ਮਸ਼ੀਨ ਹੈ ਜੀ ਇਹ।
ਇਹ ਚੌਦਾਂ ਮਾਡਲ ਹੈ ਜੀ। ਟਰੈਕਟਰ ਵਾਲੀ ਮਸ਼ੀਨ ਹੈ ਜੀ।
ਠੀਕ ਹੈ ਜੀ, ਚਾਲੂ ਹਾਂ।
ਚਾਲੂ ਹਾਲਤ ਹੈ, ਕੱਲਾ ਥ੍ਰੈਸ਼ਰ ਬਦਲਣਾ ਜੀ। ਸਾਰਾ ਕੰਮ ਹੋਇਆ ਇਹਦਾ।
ਠੀਕ ਹੈ ਜੀ,
ਕਣਕ ਵੇਲੇ ਚਲਾਈ ਸੀ ਆਪਾਂ।
ਠੀਕ ਹੈ ਜੀ,
ਕੱਲਾ ਝੋਨੇ ਵਾਲਾ ਥ੍ਰੈਸ਼ਰ ਪਾ ਕੇ ਟਰੈਕਟਰ ਚੜਾ ਕੇ ਚਲਾ ਲਈ।
ਠੀਕ ਹੈ ਜੀ। ਇੱਧਰ ਬਾਈ ਤੂੜੀ ਵਾਲੀਆਂ ਮਸ਼ੀਨਾਂ ਵੀ ਖੜੀਆਂ ਬਾਈ ਕੋਲੇ, ਉਹ ਗਾਂਹ ਵੀ ਖੜੀਆਂ ਹਨਾ।
ਹੂੰ।
ਠੀਕ ਹੈ ਬਾਈ,
ਆ ਜੱਟ ਜੀਤ ਵਾਲਿਆਂ ਦੀ ਮਸ਼ੀਨ ਹੈ, ਚੌਦਾਂ ਮਾਡਲ ਹੈ ਜੀ ਇਹ।
ਚੌਦਾਂ ਮਾਡਲ ਹੈ ਜੀ।
ਹਾਂਜੀ, ਇਹ ਚਾਲੂ ਹਾਲਤ ਹੈ ਜੀ।
ਇਹ ਚਾਲੂ ਹਾਲਤ 'ਚ ਹੈ ਜੀ ਬਿਲਕੁਲ। ਠੀਕ ਹੈ ਜੀ, ਦਿਖਾ ਦਿਓ ਬਾਈ ਚਾਰ ਸਪੇਰਾ। ਇੱਧਰ ਵੀ ਖੜੀਆਂ ਬਾਈ ਦੋ ਮਸ਼ੀਨਾਂ। ਹਾਂਜੀ ਬਾਈ, ਇਹ ਕਿਹੜਾ ਮਾਡਲ ਹੈ ਬਾਈ?
ਇਹ ਵੀ ਚੌਦਾਂ ਮਾਡਲ ਹੈ ਜੀ। ਇਹ ਕੇ ਐਸ ਵਾਲਿਆਂ ਦੀ ਜੀ।
ਕੇ ਐਸ ਵਾਲਿਆਂ ਦੀ। ਇਹ ਵੀ ਕੇ ਐਸ ਵਾਲਿਆਂ ਦੀ ਹੈ ਜੀ, ਗਿਆਰਾਂ ਮਾਡਲ।
ਇਹ ਵੀ ਕੀ ਇਹ ਗਿਆਰਾਂ ਮਾਡਲ ਹੈ ਜੀ।
ਇਹ ਇਹ ਦੋਵੇਂ ਮਸ਼ੀਨਾਂ ਵੀ ਬਾਈ ਚਾਲੂ ਹਾਲਤ 'ਚ ਹੈ।
ਇਹ ਚਾਲੂ ਹਾਲਤ ਹੈ ਜੀ।
ਠੀਕ ਹੈ ਜੀ। ਤੇ ਕੰਪਿਊਟਰ ਕਰਾ ਵੀ ਵਿਕਾਊ ਜੀ?
ਇਹ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਹੈ ਜੀ। ਠੀਕ ਹੈ ਜੀ। ਇਹ ਕਿੰਨਾ ਦਾ ਜੀ? ਜਸਵੰਤ
ਜਸਵੰਤ ਵਾਲਾ।
ਸੁਨਾਮ, ਜਸਵੰਤ ਸੁਨਾਮ ਵਾਲਿਆਂ ਦਾ ਕੰਪਿਊਟਰ ਕਰਾਇਆ ਵੀ ਬਕਾਈ ਬਾਈ ਕੋਲੇ ਖੜਾ ਜੀ, ਵਿਕਾਊ ਹੈ ਜੇਕਰ ਕਿਸੇ ਨੇ ਲੈਣਾ ਹੋਵੇ ਤਾਂ।
ਹਾਂਜੀ, ਆ ਚੌਦਾਂ ਤਵੀਆਂ ਹੀ ਵਿਕਾਊ ਹੈ ਜੀ।
ਠੀਕ ਹੈ ਜੀ। ਟਾਇਰ ਹਿੱਸਾ ਤਾਂ ਪਾਉਣਾ ਪਊਗਾ ਬਾਈ ਇਹਦੇ। ਆ ਬਾਈ ਵੱਡੀਆਂ ਮਸ਼ੀਨਾਂ ਵੀ ਖੜੀਆਂ ਬਾਈ ਕੋਲੇ, ਆਜੋ ਦੇਖਦੇ ਆ ਜੀ। ਇੱਕ ਬਾਈ ਆਹ ਮਸ਼ੀਨ ਪਈ ਆ, ਇਹ ਵੀ ਵਿਕਾਊ ਹੈ ਜੀ, ਝੋਨਾ ਬਿਜਾਈ ਵਾਲੀ ਹੈ ਜੀ।
ਇਹ ਵਿਕਾਊ ਹੈ, ਝੋਨਾ ਬਿਜਾਈ ਵਾਲੀ ਹੈ। ਹਾਂਜੀ,
ਠੀਕ ਹੈ। ਹਾਂ, ਇਹ ਬਾਈ ਹੁਣ ਤਾਂ ਪੂਰਾ ਝੋਨਾ ਬਿਜਾਈ ਤੇ ਵੀ ਬਹੁਤ ਬੀਜਿਆ ਜਾਂਦਾ ਝੋਨਾ।
ਬੀਜਿਆ ਝੋਨਾ ਇਹਦੇ ਨਾਲ ਹੀ ਬੀਜਿਆ ਆਪਾਂ ਸਾਰਾ ਜੀ।
ਠੀਕ ਹੈ ਜੀ। ਇਹ ਵੀ ਚਾਲੂ ਹਾਲਤ 'ਚ ਆ ਬਿਲਕੁਲ ਹੀ।
ਚਾਲੂ ਹਾਲਤ, ਚਾਲੂ ਹਾਲਤ।
ਠੀਕ ਹੈ। ਤੇ ਆ ਬਾਈ ਟਰਾਲੀਆਂ ਦੋ।
ਇਹ ਵਿਕਾਊ ਹੈ ਜੀ। ਜੈਕ ਲੱਗਿਆ, ਜਾਲੀ ਲੱਗੀ ਹੈ।
ਠੀਕ ਹੈ ਜੀ। ਠੀਕ, ਉਹ ਦਸ ਫੁੱਟੀ ਹੈ ਜੀ, ਇਹ ਗਿਆਰਾਂ ਫੁੱਟੀ ਹੈ।
ਆ ਆ ਗਿਆਰਾਂ ਜੀ।
ਠੀਕ ਹੈ ਜੀ। ਇਹਦੇ ਵੀ ਜੈਕ ਲੱਗਿਆ ਜੀ?
ਇਹਦੇ ਜੈਕ ਤੋਂ ਬਿਨਾਂ ਜੀ।
ਇਹ ਜੈਕ ਕੋਈ ਨਹੀਂ।
ਹਾਂਜੀ,
ਠੀਕ ਹੈ। ਆ ਟਾਇਰ ਵਿਖਾ ਦੀ ਬਾਈ। ਆਹ ਬਾਈ ਕੋਲੇ ਵੱਡੀਆਂ ਮਸ਼ੀਨਾਂ ਖੜੀਆਂ ਬਾਈ। ਆ ਜਾਓ।
ਹਾਂ, ਇਹਦੇ ਬਾਰੇ ਦੱਸੋ ਬਾਈ।
ਇਹ ਨਿਊ ਹੀਰਾ ਹੈ ਜੀ, ਅੱਠ ਮਾਡਲ ਹੈ ਜੀ, ਪੇਟੀ ਬੰਦ ਇੰਜਨ ਹੈ, ਜਮਾਂ ਸੁੱਕਮ ਸੁੱਕਾ,
ਠੀਕ ਹੈ ਜੀ। ਮਾਡਲ ਅੱਠ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰਾ ਕੰਮ ਟੋਟਲ ਹੋਇਆ ਹੈ, ਕਣਕ ਵੱਢੀ ਹੈ, ਸੀਜ਼ਨ ਲਾਏ ਸੀ ਆਪ, ਕੱਲਾ ਥ੍ਰੈਸ਼ਰ ਬਦਲਣਾ ਇਹਦਾ ਜੀ।
ਠੀਕ ਹੈ ਜੀ। ਤੇ ਇਹਦਾ ਗੁਰੂ ਨਾਨਕ ਦਾ ਜੀ?
ਉਹ ਗੁਰੂ ਨਾਨਕ ਹੈ ਜੀ, ਉਹ ਨੌ ਮਾਡਲ ਹੈ ਜੀ, ਸਾਰਾ ਕੰਮ ਟੋਟਲ ਹੀ ਉਹਦਾ ਹੋਇਆ ਹੈ ਤੇ ਕੱਲਾ ਥ੍ਰੈਸ਼ਰ ਬਦਲਣਾ ਜੀ।
ਠੀਕ ਹੈ ਜੀ।
ਸਾਰਾ ਚੈਨ ਕੱਪਾ ਦੋਨਾਂ ਮਸ਼ੀਨਾਂ ਦੇ ਸਾਰੇ ਕੁਛ ਨਵਾਂ ਹੀ ਹੈ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਕਿਸੇ ਨੂੰ ਵੀ ਬਾਈ ਕੋਈ ਸੰਦ ਦੀ, ਖੇਤੀਬਾੜੀ ਸੰਦ ਦੀ ਜ਼ਰੂਰਤ ਹੈ, ਬਾਈ ਨਾਲ ਸੰਪਰਕ ਕਰ ਸਕਦੇ ਆ। ਬਾਈ ਤੁਹਾਡਾ ਮੋਬਾਈਲ ਨੰਬਰ ਦੱਸੋ ਇੱਕ ਵਾਰੀ।
ਸਾਡੇ ਕੋਲ ਟਰੈਕਟਰ ਵੀ ਹੈਗੇ ਆ ਜੀ।
ਟਰੈਕਟਰ ਵੀ ਹੈਗਾ ਜੀ? ਠੀਕ ਹੈ ਜੀ।
ਹਾਂ, ਟਰੈਕਟਰ ਸਾਡੇ ਕੋਲ ਇੱਕ ਤਾਂ ਪਚਵੰਜਾ ਸੌ ਆ ਸੱਤ ਮਾਡਲ ਜੀ ਹਾਲੈਂਡ, ਇੱਕ ਛੱਤੀ ਸੌ ਫੋਰਡ ਆ ਬਾਨਵੇਂ ਮਾਡਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਟਰੈਕਟਰ ਵੀ ਖੜਿਆ ਜੀ ਬਾਈ ਕੋਲੇ ਦੋ। ਠੀਕ ਹੈ ਜੀ। ਤੇ ਬਾਈ ਆਪਦਾ ਮੋਬਾਈਲ ਨੰਬਰ ਦਿਓ ਦੱਸੋ ਇੱਕ ਵਾਰੀ।
ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਅੱਠ ਸੌ ਨੌ, ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਅੱਠ ਸੌ ਨੌ।
ਇੱਕ ਵਾਰੀ ਫੇਰ ਦੱਸੋ ਜੀ। ਹਾਂਜੀ ਬਾਈ, ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ ਖੇਤੀਬਾੜੀ ਸੰਦਾਂ ਦੀ, ਬਾਈ ਨਾਲ ਸੰਪਰਕ ਕਰ ਸਕਦਾ ਹੈ। ਪਿੰਡ ਗੁਰੂਸਰ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ, ਅ ਕਰਾਈ ਵਾਲਾ ਰੋਡ ਤੇ ਬਾਈ ਦਾ ਘਰ ਹੈ ਜੀ, ਸ਼ਮਸ਼ਾਨ ਘਾਟ ਦੇ ਬਿਲਕੁਲ ਨੇੜੇ, ਤੇ ਤਿਉਣੇ ਵਾਲੇ ਵੱਜਦੇ ਆ ਬਾਈ। ਗੁਰੂਸਰ ਆ ਕੇ ਕਿਸੇ ਤੋਂ ਵੀ ਪੁੱਛ ਸਕਦੇ ਆ। ਸੋ ਕਿਸੇ ਨੂੰ ਵੀ ਕੋਈ ਲੋੜ ਹੈ ਸੰਦ ਦੀ ਤੇ ਤੁਸੀਂ ਫੋਨ ਕਰਕੇ ਉਹਦੀ ਪੇਮੈਂਟ ਬਾਰੇ ਪੁੱਛ ਸਕਦੇ ਹੋ ਵੀ ਮਸ਼ੀਨਰੀ ਦਾ ਕੀ ਰੇਟ ਹੈ, ਉਹ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਠੀਕ।